ਹੋ ਚਾਦਰਾ ਵਿਛਾ ਕੇ ਟੂਮਾਂ ਝੋਲੀ ਵਿੱਚ ਪਾ ਕੇ, ਚਾਦਰਾ ਵਿਛਾ ਕੇ ਟੂਮਾਂ ਝੋਲੀ ਵਿੱਚ ਪਾ ਕੇ, 12 ਬੋਰ ਦੀ ਵਿਖਾ ਕੇ ਅੱਖਾਂ ਵਿੱਚ ਘੂਰਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੇ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੇ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਤੀਆਂ ਦਾ ਤਿਉਹਾਰ ਵੇ ਸਬੱਬੀਂ ਜੁੜੀਆਂ, ਹੇ ਕੱਢੇ ਅੱਖਾਂ ਨਾਲ ਇੱਕ ਲਿਸਹੂਰ ਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੇ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹਾਏ ਮਰਦ ਦਾ ਬੱਚਾ ਜੇ ਨਾ ਭੱਜ ਜਿਉਣਿਆ, ਲੁੱਟ ਕੇ ਗਰੀਬਣੀਆਂ ਪੱਟ ਹੋਣਿਆ, ਵੇ ਲੁੱਟ ਸ਼ਾਹੂਕਾਰ ਤੈਨੂੰ ਪਾਉਣ ਪੂਰਨਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੇ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹਾਏ ਮਾਂ ਦੀ ਅੱਜ ਕੁੱਖ ਨੂੰ ਤੈਂ ਲਾਜ ਲਾਤੀ ਐ, ਮਿੱਟੀ ਵਿੱਚ ਇੱਜ਼ਤ ਮੌੜਾਂ ਦੀ ਪਾਤੀ ਐ। ਹਾਏ ਤਕੜਾ ਕੁੱਟੂ ਕੋਈ ਚਮਕੀਲੇ ਸੂਰਮਾ। ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹਾਏ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ।